ਹੈਪੀ ਟਾਈਮ ਨਾਲ ਹੀ ਆ ਗਈ। ਕਿਆ
ਹਾਂ ਭੂਆ ਜੀ, ਬਸ ਮੈਂ 8 ਵਜੇ ਵਾਲੀ ਬੱਸ ਚੜ੍ਹ ਗਈ ਸੀ ਭੂਆ ਜੀ।
ਮੈਂ ਦੁੱਧ ਨੂੰ ਪੁੱਛਣ ਆਈ ਸੀ। ਆਪਣੇ ਦੋਧੀ ਕੌਣ ਦੁੱਧ ਪਾ ਕੇ ਜਾਂਦਾ ਹੈ?
ਮੈਂ ਤਾਂ ਭੁੱਲ ਗਈ ਸੀ ਗੱਲਾਂ ਗੱਲਾਂ 'ਚ।
ਹਾਂਜੀ।
ਆਹੋ ਨਹੀਂ ਹੈਗੇ ਹਰਦੀਪ ਥਾਣੇਦਾਰ ਦੇ?
ਹਾਂਜੀ, ਹਾਂਜੀ।
ਜਾਣਦਾ ਹੈ ਨਾ?
ਹਾਂਜੀ, ਹਾਂਜੀ।
ਉਹਨਾਂ ਦੇ ਦੁੱਧ ਪਾਉਣਾ ਪੁੱਤ।
ਆ ਇੱਥੇ ਖਵਾ ਦੇ ਲੱਡੂ ਲੁੱਡੂ ਵਿਆਹ ਦੇ।
ਲੱਡੂ ਬਾਈ, ਕਾਹਦੇ ਲੱਡੂ ਖਵਾਵਾਂ? ਰਿਸ਼ਤੇ ਵਾਲੇ ਆ ਜਾਂਦੇ ਨੇ, ਮੁੜ ਜਾਂਦੇ ਨੇ, ਆ ਜਾਂਦੇ ਨੇ, ਮੁੜ ਜਾਂਦੇ ਨੇ।
ਦਿਖਾ ਕੇ ਲਿਆਉਣਾ ਕੁੜੀ।
ਅੱਛਾ ਬਾਈ।
ਹੋਰ ਆ, ਟੈਨਸ਼ਨ ਨਾ ਲਿਆ ਕਰ, ਤੈਨੂੰ ਵਧੀਆ ਕੁੜੀ ਦਿਖਾ ਕੇ ਲਿਆਉਣਾ ਪਹਿਲਾਂ। ਜੇ ਤੈਨੂੰ ਕੁੜੀ ਪਸੰਦ ਆ ਗਈ ਮੇਰੀ ਹੁਣ, ਫਿਰ ਮੈਂ ਆਪੇ ਜ਼ੋਰ ਪਾ ਕੇ ਰਿਸ਼ਤਾ ਕਰਾ। ਧਿਆਨ ਰੱਖੀਂ ਮਾੜਾ ਜਿਹਾ, ਚੁਸਤ ਰਹੀਂ।
ਹੈਪੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੈਪੀ, ਡੋਲੂ ਲੈ ਕੇ ਆਈਂ? ਆ ਸੈਲਫ ਤੇ ਪਿਆ ਦੁੱਧ ਪਵਾ। ਮੈਂ ਭਾਈ ਆ ਕੀ ਟੰਗੀ ਫਿਰਦਾ ਹੈ?
ਲੈ ਦੋਸਤ ਹੈ ਜੀ ਮੇਰਾ, ਟੰਗਣ ਨੂੰ ਕਿਹੜਾ ਇਹ ਕੋਈ ਢੋਲੀ ਹੈ, ਲੈ ਦੱਸੋ। ਸੁੱਖੀ ਕਮਾਲ ਹੋਈ ਪਈ ਆ। ਉਹ ਦੇਖ ਲੈ ਸੁੱਖੀ, ਨਿਗਾਹ ਮਾਰ ਲੈ। ਆ ਲਓ ਜੀ। ਆ ਲਓ ਜੀ। ਉਹ ਦੇਖ ਲੈ ਕੁੱਜਰ ਜਿਹਾ, ਦੇਖ ਲੈ ਹੁਣ। ਥਾਣੇਦਾਰ ਸਾਹਿਬ ਹੈ ਨਹੀਂ ਜੀ ਘਰੇ?
ਨਾ ਜੀ, ਡਿਊਟੀ ਤੇ ਗਏ ਹੋਏ ਬਾਈ।
ਅੱਛਾ, ਅੱਛਾ, ਡਿਊਟੀ ਤੇ ਜਾ ਰਹੇ ਨੇ ਜੀ। ਠੀਕ ਹੈ ਜੀ, ਠੀਕ ਹੈ।
ਡਿਊਟੀ ਤੇ ਗਏ ਹੋਏ ਨੇ।
ਠੀਕ ਹੈ, ਠੀਕ ਹੈ। ਦੁੱਧ ਤਾਂ ਠੀਕ ਰਿਹਾ ਜੀ, ਕਰੀਮ ਕਰੂਮ ਵਧੀਆ ਆਉਂਦੀ ਹੈ ਜੀ?
ਵਧੀਆ। ਹਾਂ।
ਅੱਛਾ ਜੀ, ਚਲੋ ਵਧੀਆ, ਫਿਰ ਤਾਂ ਠੀਕ ਹੈ ਜੀ, ਠੀਕ ਹੈ।
ਵਧੀਆ ਮਲਾਈ ਆਉਂਦੀ ਆ।
ਇਹ ਵੀ ਦੋਸਤ ਹੈ ਜੀ ਮੇਰਾ ਮੁੰਡਾ।
ਅੱਛਾ।
ਹਾਂ ਜੀ, ਹਾਂ, ਵਧੀਆ ਘਰੋਂ ਹੈ ਜੀ ਇਹ।
ਠੀਕ ਹੈ।
ਇਹਨੂੰ 15-20 ਕਿੱਲੇ ਵਾਹਣ ਦੇ ਆਉਂਦੇ ਵਿਚਾਰੇ ਨੂੰ।
ਅੱਛਾ।
ਹਾਂ, ਮੇਰਾ ਨੇੜੇ ਦਾ ਹੀ ਹੈ ਜੀ। ਅੱਜ ਇਹ ਚੱਲ ਵਿਹਲਾ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਜਾ, ਤੈਨੂੰ ਚੱਲ ਗੇੜਾ ਕਢਾ ਕੇ ਲਿਆਵਾਂ ਮੈਂ ਅੱਜ।
ਠੀਕ ਹੈ ਬਾਈ।
ਹਾਂ ਜੀ, ਹਾਂ, ਚੰਗਾ ਜੀ।
ਠੀਕ ਹੈ।
ਚੰਗਾ ਜੀ। ਕਿਉਂ ਸੁੱਖੀ, ਮੰਨਦਾ ਹੈ?
ਲੈ ਕੁੜੇ ਹੈਪੀ, ਸੇਬ ਖਾ। ਜਮੀ ਤੂੰ ਤਾਂ ਹੋਈ ਪਈ ਆ, ਮੇਰੇ ਤੇ ਤਾਂ ਗਈ ਹੋਈ ਨਹੀਂ, ਆਵਦੀ ਮੰਮੀ ਤੇ ਵਗ ਗਈ। ਖਾ ਪੀ ਲਿਆ ਕਰ ਕੁਛ।
ਖਾ ਲੈਣੀ ਹੁੰਦੀ ਭੂਆ ਜੀ।
ਕਿੱਥੇ, ਤੇਰੇ ਫੱਫੜ ਜੀ ਆਥਣ ਨੂੰ ਫੇਰ ਲਿਆਉਣਗੇ ਫਰੂਟ।
ਮੈਂ ਥੋੜਾ ਜਿਹਾ ਖਾ ਕੇ ਰੱਜ ਲੈਣੀ ਹੁੰਦੀ ਹਾਂ ਬਸ।
ਕਿੱਥੇ, ਦੁੱਧ ਦਾ ਵੀ ਇੱਕ ਗਲਾਸ ਪੀਨੀ ਆ।
ਮੈਂ ਇੱਕ ਨਾਲ ਹੀ ਰੱਜ ਲੈਣੀ ਆ।
ਖਾਇਆ ਪੀਆ।
ਖਾਣੀ ਹੁੰਦੀ ਹਾਂ ਜੀ।
ਖਾ, ਤੇਰੇ ਵਾਸਤੇ ਕੱਟਿਆ ਸੀ।
ਕੁੜੇ ਪੰਮੀ।
ਖਾ ਲਓ ਤੁਸੀਂ।
ਆ ਜਾਓ ਭੈਣ ਜੀ, ਆ ਜਾਓ।
ਲੈ, ਆ ਬੈਠੀਆਂ ਨੇ ਭੂਆ ਭਤੀਜੀ। ਮੈਨੂੰ ਤਾਂ ਚੇਤੇ ਹੀ ਨਹੀਂ ਕਰਦੀਆਂ ਵੀ ਕੋਈ ਹੋਰ ਵੀ ਹੈਗੀ ਆ।
ਨਾ ਨਾ, ਯਾਦ ਹੀ ਕਰਦੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ?
ਠੀਕ ਹੈ ਜੀ, ਤੁਸੀਂ?
ਜੀ ਲੱਗ ਗਿਆ ਭੂਆ ਕੋਲੇ?
ਹਾਂਜੀ, ਹਾਂਜੀ।
ਹੁਣ ਬਥੇਰਾ ਲਵਾ ਦਿਆਂਗੇ ਜੀ, ਜੇ ਨਹੀਂ ਲੱਗਿਆ ਅਸੀਂ ਲਵਾ ਦਿਆਂਗੇ।
ਹੋਰ ਦੱਸ ਭੈਣੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਵਧੀਆ ਵਧੀਆ ਵਧੀਆ।
ਕੀ ਹਾਲ ਹੈ?
ਵਧੀਆ।
ਅੱਛਾ, ਸੇਬ ਖਾ ਰਹੀਆਂ ਨੇ ਨਾ ਭੂਆ ਭਤੀਜੀ।
ਖਾ ਲਓ ਹੋਰ ਹੁਣ। ਤੁਸੀਂ ਤਾਂ ਨਹੀਂ ਖਵਾਇਆ ਹੈਗਾ ਹੈ, ਭਤੀਜੀ ਦਾ ਰਿਸ਼ਤਾ ਕਰਤਾ, ਮੈਨੂੰ ਦੱਸਿਆ ਹੀ ਨਹੀਂ ਤੁਸੀਂ।
ਹੈਂ?
ਹੋਰ ਮੈਨੂੰ ਦੱਸ ਕੇ ਗਿਆ ਜੇਪੀ ਦੋਜੀ।
ਲੈ।
ਹੋਰ ਦੁੱਧ ਪਾਉਣ ਆਇਆ ਸੀ ਜਿਹੜਾ ਮੁੰਡਾ ਆਪਣਾ।
ਨਹੀਂ ਭੈਣੇ, ਗੁੱਸਾ ਨਾ ਮੰਨ ਤੂੰ।
ਹਾਂ।
ਪਰ ਤੈਨੂੰ ਪਤਾ ਹੀ ਹੈ, ਉਹ ਬਸ ਮਾੜੇ ਜਿਹਾ ਦੇਖ ਦਿਖਾਈ ਜੀ ਕਰੀ ਆ।
ਹਾਂ।
ਮੈਂ ਤੈਨੂੰ ਬਸ ਆਈਂ ਗੱਲ ਜੀ ਕਰਨ ਆਈ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਨਾਲੇ ਜਾਨੀ ਆ, ਦੁੱਧ ਬਾਰੇ ਪੁੱਛਦੀ ਆ ਵੀ ਕਿਵੇਂ ਲੱਗਿਆ ਤੈਨੂੰ ਦੁੱਧ, ਵਰਤ ਕੇ ਦੇਖਿਆ?
ਦੁੱਧ ਵਧੀਆ ਸੀ। ਹਾਂ, ਦੁੱਧ ਵਧੀਆ ਸੀ।
ਬਸ ਠੀਕ ਹੈ। ਮੈਂ ਕਿਹਾ ਨਾਲੇ ਦੁੱਧ ਬਾਰੇ ਪਤਾ ਕਰਦੀ ਆ, ਨਾਲੇ ਮੈਂ ਕਿਹਾ ਅੱਜ ਚੱਲ ਦੱਸਿਆ ਨਹੀਂ।
ਹਾਂ।
ਮੈਨੂੰ ਤਾਂ ਪਹਿਲਾਂ ਐ ਸੀ ਮਾਂ ਪੰਮੀ ਗੁੱਸਾ ਕਰੂਗੀ ਵੀ ਮੈਨੂੰ ਤਾਂ ਦੱਸਿਆ ਹੀ ਨਹੀਂ ਰਿਸ਼ਤੇ ਦਾ।
ਹਾਂ। ਹਾਂ, ਮੈਨੂੰ ਤਾਂ ਉਹੀ ਦੱਸ ਕੇ ਗਿਆ ਆਪਣਾ ਮੁੰਡਾ ਦੋਧੀ ਜੇਪੀ। ਉਹ ਕਹਿੰਦਾ ਵੀ ਮੈਂ ਰਿਸ਼ਤਾ ਉੱਧਰ ਕਰਵਾਇਆ ਕਿਰਨਾ ਆਂਟੀ ਕੇ।
ਹਾਂ ਭੈਣੇ।
ਹਾਂ।
ਉਹਨੇ ਪੱਕਾ ਤੈਨੂੰ ਐ ਕਿਹਾ ਹੋਊ ਤੇਰੀ ਭਤੀਜੀ ਦਾ ਸਾਕ ਕਰਾ ਦਿੰਦਾ।
ਤੇ ਹਾਂ, ਉਹ ਤਾਂ ਹੀ ਮੈਂ ਕਿਹਾ ਮੈਂ ਉਹਨਾਂ ਨਾਲ ਹੀ ਪੁੱਛ ਕੇ ਜੇ ਗੱਲ ਗਾਹਾਂ ਵਧਾਉਂਗੀ, ਹੈ ਨਾ।
ਹਾਂ।
ਹਾਂ।
ਨਾ ਭੈਣੇ, ਦੇਖ ਬਲਾਈ ਸੋਹਣਾ ਸਾਨੂੰ ਰਿਸ਼ਤਾ ਦਿਖਾਇਆ, ਸਾਨੂੰ ਤਾਂ ਆਸ ਉਮੀਦ ਨਹੀਂ ਸੀ ਇਹੋ ਜਿਹਾ ਰਿਸ਼ਤਾ ਮਿਲ ਜੂਗਾ।
ਠੀਕ ਹੈ।
ਤੇ ਨਾਲੇ ਨਾ ਮੁੰਡਾ ਪੂਰਾ ਜ਼ਬਾਨ ਵਾਲਾ ਹੈ, ਜਿਹੜੀ ਜ਼ਬਾਨ ਕਰਤੀ ਉਹ ਪੂਰੀ ਹੈ।
ਅੱਛਾ, ਗੱਲ ਸਹੀ ਹੈ ਵੀ ਉਹਦੀ।
ਜਮਾਂ ਸਹੀ ਗੱਲ ਹੈ ਭੈਣੇ। ਸਾਡੇ ਨਾਲ ਤਾਂ ਦੇਖ ਇੱਕ ਗੱਲ ਹੋਈ ਸੀ ਵੀ ਕੋਈ ਦੇਣ ਲੈਣ ਨਹੀਂ ਮੈਂ ਦੇਣ ਲੈਣ ਦਿੰਦਾ, ਤੇ ਨਾ ਕੋਈ ਮੰਗ ਠੰਗ ਉਹਨਾਂ ਦੀ ਹੈਗੀ ਹੈ, ਤੇ ਨਾ ਮੈਂ ਕਰਨ ਦੇਵਾਂ।
ਅੱਛਾ। ਠੀਕ ਹੈ।
ਹੁਣ ਤਾਂ ਬਲਾਈ ਸਾਕ ਕਰਾਏ ਨੇ, ਚੰਗੇ ਚੰਗੇ ਤਕੜੇ ਘਰੇ ਸਾਕ ਕਰਾਉਂਦਾ ਹੈਗਾ।
ਅੱਛਾ। ਉਹ ਮੈਨੂੰ ਵੀ ਕਹਿੰਦਾ ਸੀ ਮੁੰਡਾ ਜੇਪੀ ਦੁੱਧ ਵਾਲਾ ਮੁੰਡਾ, ਵੀ ਆਹ ਮੁੰਡਾ ਜਿਹੜਾ ਮੇਰੇ ਨਾਲ ਆਇਆਗਾ ਵੀ ਰਿਸ਼ਤੇ ਬਾਰੇ, ਆਪਣੇ ਹੈਪੀ ਦੇ ਬਾਰੇ, ਤੇ ਵੀ 15-20 ਕਿੱਲੇ ਕਿ ਜ਼ਮੀਨ ਦੇ ਆਉਂਦੇ ਆ, ਤੇ ਵੀ ਆਉਂਦੀ ਹੋਣੀ ਇੰਨੀ ਜ਼ਮੀਨ, ਮੈਨੂੰ ਤਾਂ ਸੱਚ ਜਾਣੀ ਲੱਗੀ ਗੱਲ।
ਹਾਂ। ਅੱਛਾ। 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 ਨਾ ਆਉਂਦੀ ਹੋਊ ਜ਼ਮੀਨ, ਐ ਝੂਠ ਨਹੀਂ ਬੋਲਦਾ ਉਹ।
ਅੱਛਾ।
ਜਿਵੇਂ ਸਾਨੂੰ ਦੱਸਿਆ ਸੀ, ਅਸੀਂ ਜਦੋਂ ਪਤਾ ਕੀਤਾ ਸਮਾਂ ਉਦੋਂ ਵੱਧ ਨਿਕਲਿਆ 1.5 ਕਿੱਲਾ।
ਹੂੰ। ਅੱਛਾ।
ਹੋਰ ਤੇ ਨਾਲੇ ਨਾ ਮੁੰਡਾ ਉਹ ਜ਼ਬਾਨ ਵਾਲਾ ਹੈ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਉਹ ਤਾਂ ਜ਼ਬਾਨ ਇਹੋ ਜਿਹੀ ਪੱਕੀ ਹੈ, ਕਬੀਲਦਾਰ ਹੈ ਭੈਣੇ ਆਪ।
ਵਧੀਆ ਥਾਈਂ ਖੜਾਊ ਫਿਰ ਆਪਾਂ ਨੂੰ।
ਹਾਂ, ਨਾਲੇ ਸਾਡੇ ਤਾਂ ਕਿੰਨੇ ਸਾਲ ਹੋ ਗਏ ਦੁੱਧ ਉਸੇ ਤੋਂ ਲੈਂਦੇ ਆ।
ਹਾਂ।
ਤੇ ਜਿਵੇਂ ਕਹਿੰਦੇ ਹੁੰਦੇ ਨੇ, ਅਸੀਂ ਤਾਂ ਸਲਾਹ ਵੀ ਉਹਦੇ ਨਾਲ ਕਬੀਲਦਾਰੀ ਦੀ ਕਰ ਲੈਂਦੇ ਹੁੰਦੇ ਆ।
ਹੂੰ।
ਬੰਦਾ ਵਧੀਆ ਸਿਆਣਾ ਹੈ ਭੈਣੇ, ਜੇ ਉਹ ਸੰਨ ਵਿਚਾਲੇ ਖੜਦਾ ਰਿਸ਼ਤੇ ਦੇ, ਬਾਹਲੀ ਵਧੀਆ ਗੱਲ ਹੈ। ਐਦੂੰ ਵਧੀਆ ਵਿਚੋਲਾ ਨਹੀਂ ਮਿਲਣਾ ਤੈਨੂੰ। ਨਾਲੇ ਪੰਮੀ ਇੱਕ ਗੱਲ ਹੋਰ ਹੈ, ਜੇ ਉਹਨੇ ਰਿਸ਼ਤਾ ਕਰਾਤਾ, ਕੱਲ ਨੂੰ ਇਹ ਨਹੀਂ ਵੀ ਕੋਈ ਚੂਕ ਕੱਢ ਜੂ ਮੰਗਦੀ ਵੀ ਆਹ ਚੀਜ਼ ਨਹੀਂ ਦਿੱਤੀ ਕਿ ਆਹ ਨਹੀਂ ਦਿੱਤੀ, ਆਪਦੀ ਮਰਜ਼ੀ ਨਾਲ ਦੇ ਦੇਂਗੇ, ਦੇਣ ਲੈਣ ਤੋਂ ਜਮੀ ਨਹੀਂ ਕਰਾਉਂਦਾ।
ਹਾਂ। ਹਾਂ। ਠੀਕ ਹੈ। ਚੱਲ ਭੈਣੇ, ਫਿਰ ਸੋਚਾਂਗੇ ਹਨਾ, ਵਿਚਾਰ ਕਰ ਲਾਂਗੇ ਆਪਾਂ।
ਹਾਂ। ਨਾ ਵਿਚਾਰ ਹੀ ਵਿਚਾਰ ਹੈ।
ਹੂੰ।
ਨਾ ਮੁੰਡਾ ਵੀ ਸੱਚ ਉਹ ਲੈ ਆਇਆ ਹੈ ਨਾਲ ਹੀ, ਦਿਖਾ ਵੀ ਗਿਆ ਮੁੰਡਾ।
ਹੋਰ ਲੈ ਮੁੰਡਾ ਨਾਲ, ਮੈਂ ਤਾਂ ਹੱਸ ਜੇ ਪਈ, ਮਹਾ ਮੁੰਡੇ ਦਾ ਕੱਦ ਤਾਂ ਮਧਰਾ ਹੈਗਾ।
ਨਹੀਂ ਚੱਲ ਕੋਈ ਨਾ, ਕੱਦ ਮਗਰੇ ਨੂੰ ਦੱਸ ਕਿਹਦਾ ਬਲਿੰਦਰ ਨੂੰ ਹੱਥ ਲਵਾਉਣਾ ਹੈਗਾ।
ਜ਼ਮੀਨ ਇੰਨੀ ਦੱਸਦਾ ਮਹਾ।
ਕੁੜੀ ਦਾ ਵੀ ਕੱਦ ਮਗਰ, ਆਪਣੀ ਕਿੱਡੀ ਕੁੜੀ ਹੈਗੀ, 5 ਕੁ ਫੁੱਟ ਮਸਾਂ ਕੱਦ ਹੋਊਗਾ ਇਹਦਾ ਵੀ, ਐਡਾ ਕੁ ਤਾਂ ਹੋਊਗਾ ਹੀ।
ਹਾਂ। ਹਾਂ। ਹਾਂ, ਹੋਰ ਕੱਦ ਮਧਰਾ ਹੀ ਰਹਿ ਗਿਆ ਇਹਦਾ, ਮੇਰੇ ਜਿੱਡੇ ਤਾਂ ਕੱਦ ਗਈ ਨਾ, ਭੂਆ ਤੇ ਤਾਂ ਗਈ ਨਾ।
ਨਹੀਂ, ਤੇਰੇ ਤਾਂ ਕੱਦ ਸੁੱਖ ਨਾਲ ਬਥੇਰਾ ਹੈਗਾ।
ਹੋਰ।
ਅੱਜ ਕੱਲ੍ਹ ਤਾਂ ਕੁੜੀਆਂ ਜਿਹੀਆਂ ਕੱਦ ਹੀ ਨਹੀਂ ਕਰਦੀਆਂ ਹੈਗੀਆਂ।
ਹੋਰ।
ਨਾਲੇ ਨਾ ਗੱਲ ਸੁਣ ਮੇਰੀ, ਚੁੱਪ ਕਰਕੇ ਦੇਖ ਕੇ ਥਾਂ ਕਰ ਦੇ।
ਹੂੰ।
ਇਹ ਮੁੰਡੇ ਨੇ ਜੇ ਤੈਨੂੰ ਰਿਸ਼ਤਾ ਦਿਖਾਤਾ, ਬਸ ਲੋਹੇ ਤੇ ਲੀਕ ਹੈ।
ਹਾਂ। ਠੀਕ।
ਲੈ ਆ ਜਾ।
ਆਓ ਜੀ।
ਮਹਿਫਲ ਲਾਈ ਬੈਠੀ ਹੋ ਹੈ?
ਵਧੀਆ ਵਧੀਆ, ਤੁਹਾਡੀ ਕੋਈ ਵੇਟ ਸੀ ਬਸ, ਯਾਦ ਕਰੀ ਜਾਂਦੇ ਸੀ।
ਕਿਰਨਦੀਪ ਤੈਨੂੰ ਹੀ ਡਿੱਕੀ ਜਾਂਦੇ ਸੀ।
ਮੈਨੂੰ ਕੀ ਉਡੀਕਦੀ ਹੋ ਤੁਸੀਂ, ਕਦੋਂ ਉਡੀਕਦੀ ਹੋ,
ਹੋਰ ਸਤਿ ਸ਼੍ਰੀ ਅਕਾਲ।
ਨਾ ਕੁੜੇ,
ਕੀ ਕਰਦੇ ਹੋ, ਕੀ ਗੱਲਾਂ ਬਾਤਾਂ ਚੱਲਦੀਆਂ ਨੇ?
ਬਸ ਆਹੀ।
ਗੱਲਾਂ ਬਾਤਾਂ ਤਾਂ ਮੈਂ ਤਾਂ ਐ ਪੁੱਛਣ ਆਈ ਸੀ ਪੰਮੀ ਨੂੰ, ਮੈਂ ਕਿਹਾ ਦੁੱਧ ਲਾਇਆ ਹੈਗਾ ਉਸੇ ਭਾਈ ਤੋਂ, ਆਪਣੇ ਵਾਲੇ ਤੋਂ।
ਹਾਂ ਹਾਂ
ਮੈਂ ਕਿਹਾ ਕਿਵੇਂ ਹੈ ਭਾਈ, ਦੁੱਧ ਵਧੀਆ ਹੈਗਾ? ਇਹ ਕਹਿੰਦੀ ਦੁੱਧ ਸੋਹਣਾ ਹੈਗਾ।
ਹਾਂ, ਦੁੱਧ ਵਧੀਆ ਹੁੰਦਾ।
ਦੁੱਧ ਤਾਂ ਦੇਖੇ ਕਿਰਨਦੀਪ ਵੀ ਉਸੇ ਤੋਂ
ਦੁੱਧ,
ਦੁੱਧ ਤਾਂ ਵਧੀਆ। ਹਾਂ ਹਾਂ
ਪਵਾਉਂਦੀ ਹੈ,
ਹਾਂ, ਦੁੱਧ ਵਧੀਆ ਹੁੰਦਾ ਉਹਨਾਂ ਦਾ।
ਹਾਂ ਹਾਂ
ਦੁੱਧ ਪਿਓਰ ਪਾਉਂਦਾ ਉਹ।
ਪਾਉਂਦਾ, ਹਾਂ।
ਹਾਂ।
ਨਾਲ ਇੱਕ ਗੱਲ ਹੋਰ ਹੈ ਭੈਣੇ, ਆਪਣਾ ਸੁਭਾਅ ਦੇਖ, ਆਪਣੇ ਬਾਬਾ ਆਉਂਦਾ, ਆਪਾਂ ਸੁੱਚ
ਹੂੰ। ਹਾਂ,
ਹੂੰ।
ਸੋਧ ਰੱਖਦੇ ਆ,
ਰੱਖਦੇ ਹਾਂ।
ਹਾਂ।
ਤੇ ਉਹ ਆਪਦੀਆਂ ਘਰ ਦੀਆਂ ਮੱਝਾਂ ਦਾ ਦੁੱਧ ਲਿਆਉਂਦਾ ਤੇ ਨਾਲੇ ਸਫਾਈ ਰੱਖਦਾ ਬਲਾਈ ਭੈਣੇ।
ਹੂੰ। ਹਾਂ,
ਹੂੰ।
ਆਪ ਐ ਨਹੀਂ ਹੈਗਾ ਵੀ ਘਤਲੇ ਬਤਲੇ ਦੇ ਹੱਥ ਲਾਉਂਦਾ ਹੋਵੇ।
ਹਾਂ ਹਾਂ।
ਦੁੱਧ ਸੋਹਣਾ, ਅਸੀਂ ਤਾਂ ਬੰਦ ਕਰ ਦੇਣਾ ਹੁਣ।
ਤੇ ਆਪਾਂ ਲੈ ਕੁੜੇ, ਕਿਉਂ?
ਹਾਂ, ਬਸ ਮੈਂ ਜਾਣਾ।
ਅੱਛਾ, ਬਾਹਰ ਚੱਲੇ ਹੋ?
ਲੈ
ਆ ਗਿਆ
ਹਾਂ,
ਦੇਖ ਲੈ, ਇਹ ਤਾਂ ਸਹੇਲਪਣਾ ਤੋੜ ਕੇ ਜਾਊਗੀ ਹੈ ਨਾ।
ਵੀਜ਼ਾ ਹੈ? ਲੈ ਦੱਸ।
ਚੱਲ ਕੋਈ ਨਾ, ਜੇ ਦੇਖਦੀ ਆ ਕਿੰਨਾ ਕੁ ਟਾਈਮ ਆ ਵੀ, ਪਰ
ਚਲੋ,
ਉਹ ਤਾਂ ਮੈਨੂੰ ਪਤਾ ਸੀ ਤੇ ਉਹ ਦੱਸਦਾ ਸੀ ਮੁੰਡਾ।
ਹੂੰ ਹੂੰ
ਆਪਣਾ ਤਾਂ ਵਧੀਆ ਪਿਆਰ ਬਣਿਆ ਹੋਇਆ ਸੀਗਾ ਹਨਾ।
ਹੋਰ ਕੁੜੇ ਜੀ ਨਹੀਂ ਲੱਗਣਾ ਚਿੰਦਰੀਏ ਜਦੋਂ ਤੂੰ ਵਗ
ਕੋਈ ਨਾ, ਇਹ ਤਾਂ ਬਣੇ ਹੀ ਰਹੂਗਾ। ਹਾਂ,
ਫੋਨ ਦੀ ਗੱਲ ਕੁਛ ਹੋਰ ਹੁੰਦੀ ਹੈ, ਊਂ ਗੱਲਾਂ ਕੁਛ ਹੋਰ ਹੁੰਦੀਆਂ।
ਗਈ, ਜੀ ਨਹੀਂ ਲੱਗਣਾ ਸਾਡਾ।
ਕੋਈ ਨਾ, ਕੋਈ ਨਾ।
ਫਿਰ ਤੂੰ ਐਂ ਕਰੀ, ਜਾਵੇਂਗੀ ਤਾਂ ਸਿਆ ਉਹ ਵੀਡੀਓ ਕਾਲ ਲਾ ਲਿਆ ਕਰੀ।
ਹੂੰ।
ਨਾਲੇ ਭੈਣੇ ਛੇਤੀ ਮੁੜੇ, ਫੇਰ ਨਾ ਕਹੀਂ ਮੇਰੇ ਨਾਲ ਰੁੱਸ ਗਈਆਂ, ਅਸੀਂ ਤਾਂ ਸਵਾ ਮਹੀਨਾ ਤੈਨੂੰ ਬੁਲਾਉਣਾ ਨਹੀਂ।
ਹਾਂ ਹਾਂ ਹਾਂ, ਨਹੀਂ ਨਹੀਂ
ਹੋਰ ਗੱਲਬਾਤ ਕਰਦੇ ਰਹੋ ਸਾਡੇ ਨਾਲ।
ਨਹੀਂ ਨਹੀਂ, ਆਪਾਂ ਇਕੱਠੀਆਂ ਰਹਾਂਗੇ, ਆਪਾਂ ਨਹੀਂ ਉਹ ਕਰਦੇ।
ਹੋਰ ਕੁੜੇ, ਜਣੀ ਤੇਰੇ ਨਾਲ ਤਾਂ ਰੌਣਕ ਲੱਗੀ ਹੋਈ ਆ।
ਹਾਂ।
ਆ ਘੁੰਮਣ ਵਗ ਜਾਂਦੇ ਆ, ਬਾਹਰ ਅੰਦਰ ਜਾ ਜਾਂਦੇ ਤੇਰੇ ਨਾਲ, ਕੱਲੀਆਂ ਤੋਂ ਤਾਂ ਸਾਥੋਂ ਨਿਕਲਿਆ ਹੀ ਨਹੀਂ ਜਾਂਦਾ ਘਰੋਂ ਤੋਂ।
ਹੂੰ।
ਹੋਰ।
ਕੋਈ ਨਾ, ਕੋਈ ਨਾ, ਆਪਾਂ ਚੱਲਿਆ ਕਰਾਂਗੇ, ਹੁਣ ਮਾਰਾਂਗੇ ਗੇੜਾ ਆਪਾਂ ਕਿਤੇ।
ਹੋਰ ਹਾਂ, ਤੇ ਨਾਲੇ ਮੈਂ ਇਹ ਕਹਿੰਦੀ ਸੀ, ਉਹ ਤਾਂ ਮੈਨੂੰ ਚੱਲ ਤੇ ਦੱਸਤਾ ਸੀ ਉਦੋਂ, ਤੇ ਉਹ ਮੁੰਡਾ ਵੀ ਦੱਸਦਾ ਸੀ ਵੀ ਜਾਣ ਨੂੰ ਕਹਿੰਦੇ ਆ ਵੀ ਦੁੱਧ ਬੰਦ ਕਰਾਂਗੇ।
ਹੂੰ ਹੂੰ।
ਫਿਰ ਕੁੜੇ ਤੂੰ ਛੇਤੀ ਹੋ ਜਾਵੇਂਗੀ ਹੁਣ?
ਨਾ ਜੇ ਦੇਖਦੀ ਹਾਂ, ਦੱਸੂਗੀ ਤੁਹਾਨੂੰ ਪਹਿਲਾਂ।
ਪਹਿਲਾਂ ਕਿਤੇ ਉਹੀ ਨਾ
ਹਾਂ,
ਦੱਸੂਗੀ, ਨਹੀਂ
ਪਛਤਾਵਾ ਜਾਂ
ਪਹਿਲਾਂ ਨਹੀਂ।
ਨਹੀਂ, ਮਿਲ ਕੇ ਜਾਊਂਗੀ,
ਮੌਕੇ ਤੇ ਲਾ ਲਿਆ।
ਨਹੀਂ, ਆਏ ਤਾਂ ਮਿਲ ਕੇ ਜਾਣਗੇ ਹੀ ਹੋਰ, ਆਏ ਤਾਂ ਕਿਵੇਂ ਆਪਾਂ।
ਮਿਲ ਕੇ ਜਾਊਂ, ਐ ਤਾਂ ਐ ਨਹੀਂ ਜਾਂਦੀ, ਐ ਨਹੀਂ ਛੱਡ ਕੇ ਜਾਂਦੀ ਹੈਗੀ।
ਹਾਂ।
ਹੋਰ ਕੁੜੇ ਜੀ ਨਹੀਂ ਲੱਗਣਾ ਹੈਗਾ।
ਹਾਂ।
ਨਹੀਂ ਉਹ ਆਏ ਆ ਭੈਣੇ,
ਹੈਪੀ, ਹੈਪੀ ਨਹੀਂ?
ਹੈਪੀ ਅੰਦਰ ਬੈਠੀ ਹੈਗੀ, ਇੱਥੇ ਗੱਲ ਜੀ ਕਰਦੇ ਸੀ ਉਹਦੇ ਰਿਸ਼ਤੇ ਬਾਰੇ,
ਅੱਛਾ
ਰਿਸ਼ਤੇ ਦੀ ਗੱਲ ਛੇੜ
ਅੱਛਾ,
ਸੰਗ ਕੇ ਜੇ ਅੰਦਰ ਵਗ
ਲਈ।
ਮੈਂ ਤਾਂ ਚੋਰੀ ਚੋਰੀ ਵਿਆਹ ਕਰਦੀ ਹਾਂ।
ਗਏ। ਨਾ ਨਾ, ਤੁਹਾਡੇ ਬਿਨਾਂ ਕਿਵੇਂ ਕਰ ਲਾਂਗੇ, ਤੁਹਾਨੂੰ ਦੱਸ ਕੀ ਕਰਾਂਗੇ।
ਹਾਂ
ਮੋਢੀ ਤਾਂ ਤੂੰ ਐ ਸਾਡੀ,
ਹੋਰ ਹੁਣ
ਹਾਂ,
ਹੈ ਵੱਡੀ ਐ, ਭਲਾ ਐ ਰਿਸ਼ਤਾ ਤੇਥੋਂ ਬਿਨਾ ਕਰ ਦਿਆਂਗੇ ਕਿਤੇ ਉਹਦਾ
ਆਏ ਤਾਂ। ਹਾਂ ਹਾਂ।
ਦੇਖ ਲਿਆ ਮੁੰਡਾ?
ਨਾ।
ਮੁੰਡਾ ਸਾਨੂੰ ਦੱਸਦਾ ਵੀ ਜਿਹੜਾ ਆਪਣਾ ਦੁੱਧ ਵਾਲਾ ਨੀ ਮੁੰਡਾ ਆਉਂਦਾ ਹੁੰਦਾ,
ਆਹ ਜੇਪੀ।
ਹੂੰ ਹੂੰ ਹੂੰ।
ਜੇਪੀ, ਉਹ ਦੱਸਦਾ ਸੀ ਮਤਲਬ ਰਿਸ਼ਤੇ ਬਾਰੇ। ਉਹ ਕਹਿੰਦਾ ਮੇਰੇ ਦੋਸਤ ਹੀ ਆ, ਨਾਲ ਆਇਆ ਸੀ ਮੁੰਡਾ, ਕਹਿੰਦਾ 15-20 ਕਿੱਲੇ ਜ਼ਮੀਨ ਦੇ।
ਅੱਛਾ।
ਹੁਣ ਮੈਂ ਭੈਣ ਨਾਲ ਆਈ ਗੱਲਾਂ ਕਰਦੀ ਸੀ, ਮੈਂ ਵੀ ਸੱਚੀ ਆਉਂਦੀ ਹੋ ਇੰਨੀ ਜ਼ਮੀਨ?
ਹੂੰ।
ਇਹ ਕਹਿੰਦੀ ਵੀ ਨਾ, ਉਹਦੀ ਤਾਂ ਗੱਲ ਵੀ ਸੱਚੀ ਹੈ ਵੀ ਆਉਂਦੀ ਹੋ ਜ਼ਮੀਨ।
ਨਾ ਨੀ ਭੈਣੇ, ਪਤਾ ਕਰ ਲਈ, ਝੂਠ ਬੋਲਦਾ ਹੋਊਗਾ।
ਨਾ ਨਾ,
ਇੰਨੀ ਜ਼ਮੀਨ ਨਹੀਂ ਹੈਗੀ ਅੱਜ ਕੱਲ ਕਿਤੇ 15 15 20 20 ਕਿੱਲੇ ਕਿੱਥੇ ਆ।
ਨਹੀਂ ਨਹੀਂ ਭੈਣੇ, ਆਹ ਗੱਲ ਤਾਂ ਦੇਖ ਮੈਂ ਤੇਰੇ ਮੂੰਹ ਤੇ ਕਹੂੰ, ਝੂਠ ਤਾਂ ਉਹ ਮੁੰਡਾ ਇੱਕ ਰੱਤੀ ਦਾ ਨਹੀਂ ਬੋਲਦਾ।
ਹਾਂ ਹਾਂ
ਕੋਈ ਖਾਣ ਪੀਣ ਦਾ ਵੀ ਪਤਾ ਕਰਾਂਗੇ।
ਰੁੱਖੀ ਗੱਲ ਹੋਵੇ, ਮਿੱਸੀ ਹੋਵੇ, ਮੂੰਹ ਤੇ ਕਹਿ ਦਿੰਦਾ ਉਹ ਤਾਂ।
ਹਾਂ। ਨਾ ਨਾ, ਫਿਰ ਵੀ ਪਤਾ ਕਰ ਲਿਓ ਤੁਸੀਂ ਜ਼ਮੀਨ
ਨਹੀਂ ਚੱਲ
ਹਾਂ, ਮੁੰਡੇ ਦੇ
ਦਾ,
ਹਾਂ
ਸੁਭਾਅ ਬਾਰੇ ਹਨਾ,
ਜ਼ਮੀਨਾਂ ਹੈ ਨਹੀਂ, ਨਸ਼ੇ ਦਾ ਪਤਾ ਕਰ ਲਿਓ, ਸੁਭਾਅ ਪਤਾ ਕਰ ਲਿਓ।
ਮੁੰਡੇ ਦੇ ਸੁਭਾਅ ਬਾਰੇ ਪਤਾ ਕਰਾਂਗੇ, ਕਿਹੋ ਜਿਹਾ ਪਰਿਵਾਰ ਹੈ, ਕਿਵੇਂ।
ਲੱਗਦਾ ਨਾ ਮੁੰਡੇ ਦਾ ਪਤਾ ਕਰ ਲਿਓ ਫਿਰ ਤੁਸੀਂ ਚੰਗੀ ਤਰ੍ਹਾਂ, ਹਨਾ।
ਹਾਂ
ਨਾਲੇ ਦੇਣ ਲੈਣ ਪਤਾ ਕਰ ਲਿਓ, ਨਾਲੇ ਜ਼ਮੀਨ ਜਾਇਦਾਦ ਪਤਾ ਕਰ ਲਿਓ, ਨਸ਼ੇ ਪੱਤੇ ਦਾ ਪਤਾ ਕਰ ਲਿਓ ਵੀ ਕਰਦਾ ਤਾਂ ਨਹੀਂ। ਜੇ ਮੁੰਡਾ ਵਧੀਆ ਦੱਸਦੇ ਨੇ ਫੇਰ ਕਰਨ ਦਾ ਡਰ ਨਹੀਂ ਹੈਗਾ ਕੋਈ, ਪਹਿਲਾਂ ਪਤਾ ਕਰ ਲਿਓ, ਹਨਾ।
ਹਾਂ, ਠੀਕ।
ਹਾਂ ਭੈਣੇ ਪੰਮੀ, ਇਹ ਗੱਲ ਸਹੀ ਹੈ ਕਿਰਨਦੀਪ ਦੀ।
ਹਾਂ
ਤੂੰ ਪਤਾ ਤਾਂ ਕਰੀਂ ਜ਼ਰੂਰ, ਇੱਕ ਵਾਰੀ ਨਹੀਂ 10 ਵਾਰੀ।
ਹਾਂ, ਦੱਸ। ਹਾਂ।
ਹਾਂ।
ਕੋਈ ਸਕੀਰੀ ਦਾ ਪਤਾ ਕਰ ਲਈਂ, ਕਿੱਥੇ ਕੀ ਸਕੀਰੀ, ਐਂ ਪਤਾ ਲੱਗ ਜਾਂਦਾ। ਅੱਜ ਕੱਲ ਮੱਚਣੇ ਨਸ਼ੇ ਵੀ ਬਾਹਲੇ ਨੇ ਭੈਣੇ, ਜੇ ਕੋਈ ਨਸ਼ਾ ਕਰਦਾ ਹੋਇਆ ਫਿਰ 20 ਕਿੱਲੇ ਵੀ ਕੀ ਕਰਨਗੇ?
ਹਾਂ। ਕੀ ਕਰਨੇ?
ਪਤਾ ਕਰਨ ਦਾ ਹੱਕ ਬਣਦਾ ਹੈ।
ਕੋਈ ਨੀ, ਮੈਂ ਇਹਦੇ ਫੁੱਫੜ ਜੀ ਨੂੰ ਕਹੂੰਗੀ, ਫਿਰ ਬਾਹਰ ਗੱਲ ਕਰ ਲੈਣਗੇ ਬੰਦਿਆਂ ਦੀ
ਹੂੰ।
ਹਾਂ,
ਗੱਲ ਹੋਰ ਹੁੰਦੀ ਆ ਹਨਾ।
ਹਾਂ, ਬੰਦਿਆਂ ਨੂੰ
ਬੰਦੇ ਬੰਦਿਆਂ ਤੋਂ ਪਤਾ
ਪਤਾ
ਕਰ ਲੈਣਗੇ।
ਕਰ ਲੈਂਦੇ ਨੇ,
ਕਰ ਲੈਣਗੇ।
ਹਾਂ, ਲੱਗ ਜਾਂਦਾ।
ਫਿਰ ਪਤਾ ਲੱਗ ਜਾਂਦਾ ਗੱਲ ਦਾ।
ਹਾਂ।
ਆਏਂ ਆ ਭੈਣੇ, ਧੀ ਧਿਆਣੀ ਹੈਗੀ ਤੇ ਰਿਸ਼ਤਾ ਤਾਂ ਕਰਨਾ ਹੀ ਕਰਨਾ, ਪਰ ਠੋਰ ਕੇ ਕਰੀਂ, ਸਾਰਾ ਕੁਝ ਦੇਖ ਕੇ। ਊਂ ਮੁੰਡਾ ਵਧੀਆ ਯਕੀਨ ਵਾਲਾ ਹੈ।
ਹੂੰ।
ਚੰਗਾ ਨੀ ਭੈਣੇ, ਮੈਂ ਤਾਂ ਜਾਣੀ ਆ, ਮੇਰੇ ਕੰਮ ਸਾਰੇ ਪਏ ਸੀ।
ਬਹਿ ਜਾ।
ਨਹੀਂ ਬਸ ਬੈਠੀ, ਬਹੁਤ ਚਿਰ ਹੋ ਗਿਆ ਮੈਨੂੰ ਆਈ ਨੂੰ। ਐਨੇ ਤੁਸੀਂ ਕਰੋ ਗੱਲਾਂ, ਮੇਰੇ ਨਾ ਕੰਮ ਪਏ ਨੇ, ਉਹ ਕੱਪੜੇ ਪਾ ਕੇ ਆਈ ਸੀ ਮਸ਼ੀਨ 'ਚ, ਮੈਂ ਕਿਹਾ ਮੈਂ ਆ ਕੇ ਚੱਲ ਫੇਰ ਕੱਢ ਦਿੰਨੀ ਆ।
ਅੱਛਾ, ਚੱਲ ਠੀਕ। ਅੱਛਾ, ਠੀਕ।
ਆ ਟੂਟੀ ਨਾ ਵਗ ਜੇ, ਟੂਟੀ ਆਈ ਹੋਈ ਆ ਹੁਣ।
ਠੀਕ ਆ, ਠੀਕ ਹੈ।
ਹੋਰ ਕਰੋ ਗੱਲਾਂ ਤੁਸੀਂ।
ਚੱਲ ਚੰਗਾ। ਹੋਰ ਫਿਰ।
ਕਿਹਦਾ ਆ ਗਿਆ ਯਾਰ? ਹੈਲੋ।
ਹੈਲੋ।
ਹਾਂਜੀ।
ਹੈਲੋ ਬਾਈ, ਮੈਂ ਸੁੱਖੀ ਬੋਲਦਾ।
ਹਾਂ ਸੁੱਖੀ। ਹੈਲੋ।
ਹੈਲੋ, ਸੁੱਖੀ ਬੋਲਦਾ ਬਾਈ ਮੈਂ।
ਹਾਂ ਸੁੱਖੀ, ਹਾਂ ਕਿਵੇਂ ਐ?
ਠੀਕ ਆ ਬਾਈ, ਠੀਕ ਆ, ਵਧੀਆ।
ਤੂੰ ਸੁਣਾ।
ਠੀਕ ਠਾਕ, ਵਧੀਆ ਬਾਈ, ਓਕੇ ਆ। ਕਿਵੇਂ, ਘਰੇ ਹੀ ਸੀ?
ਘਰੇ ਹੀ ਸੀਗਾ ਸੁੱਖੀ ਯਾਰ, ਬੁਖਾਰ ਜਿਹਾ ਹੋ ਰਿਹਾ ਸੀ ਯਾਰ, ਮੈਂ ਪਿਆ ਸੀਗਾ।
ਅੱਛਾ ਅੱਛਾ, ਦਵਾਈ ਦਵਾਈ ਲੈ ਲੈਂਦੇ ਬਾਈ।
ਦਵਾਈ ਲਈ ਸੀਗੀ, ਉਹ ਡਾਕਟਰ ਕਹਿੰਦਾ ਘੰਟਾ ਕੁ ਰੈਸਟ ਕਰ ਲਈ, ਰੈਸਟ ਹੀ ਕਰੀ ਜਾਂਦਾ ਸੀ, ਉਹ ਫੋਨ ਵੱਜ ਗਿਆ।
ਅੱਛਾ ਅੱਛਾ, ਦੁੱਧ ਪਾਉਣ ਗਏ ਨਹੀਂ ਹਜੇ?
ਦੁੱਧ ਪਾਉਣ ਜਾਊਂਗਾ ਹਲੇ, ਬਸ ਟਾਈਮ ਹੋਣ ਵਾਲਾ, ਮੈਂ ਕਿਹਾ ਚੱਲ ਅੱਧੇ ਪੌਣੇ ਘੰਟੇ ਚ ਜਾਊਂਗਾ।
ਅੱਛਾ ਬਾਈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਜਦੋਂ ਦੁੱਧ ਪਾਉਣ ਗਏ ਤੇ ਮੈਨੂੰ ਨਾਲ ਲੈ ਚੱਲੋਗੇ ਫਿਰ ਉਹਦੇ ਘਰੇ?
ਹਾਂ, ਉਹ ਲੈ ਚੱਲੂਗਾ, ਤੂੰ ਬਾਹਲਾ ਚਸਕਾ ਨਾ ਕਰ ਉਹਦੇ ਘਰ ਦਾ।
ਉਹ ਬਾਈ ਸੋਹਣੀ ਬਾਹਲੀ ਸੀ ਉਹਦੇ, ਮੈਂ ਸਮਾਰ ਕੇ ਨਹੀਂ ਦੇਖੀ।
ਅੱਛਾ, ਚੱਲ ਕੋਈ ਗੱਲ ਨੀ, ਫਿਰ ਮੇਰੀ ਗੱਲ ਤੈਨੂੰ ਲੈ ਚੱਲੂ, ਤੇਰਾ ਰਿਸ਼ਤਾ ਕਰਾਉਣਾ ਕੰਜਰਾ, ਆਪਾਂ ਬਾਹਲੇ ਗੇੜੇ ਮਾਰਦੇ ਚੰਗੇ ਨਹੀਂ ਲੱਗਦੇ ਹੈਗੇ।
ਹਾਂ। ਬਸ ਬਾਈ ਇੱਕ ਗੇੜਾ ਹੀ ਮਾਰਾਂਗੇ ਆਪਾਂ।
ਬਸ ਠੀਕ ਹੈ ਫਿਰ, ਇੱਕ ਗੇੜਾ ਅੱਜ ਤੇਰਾ ਮਰਵਾ ਲਿਆਉਂਗਾ ਮੈਂ, ਘੰਟੇ ਕੁ ਤੀਂ ਆ ਗਿਆ ਤੇਰੇ ਕੋਲ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਓਕੇ।
ਓਕੇ ਸੁੱਖੀ, ਓਕੇ। ਇਹ ਵੀ ਬੜਾ ਲਾਲਚ ਕਰਨ ਲੱਗ ਗਿਆ ਬੰਦਾ। ਚੱਲ ਹੋਰ ਸੌਣਾ ਯਾਰ ਅੱਧਾ ਘੰਟਾ। ਲੈ, ਮੈਨੂੰ ਲੱਗਦੀ ਹੈ ਸੁੱਖੀ ਦਾ ਬੈਠਾ ਤਿਆਰ ਹੋਇਆ ਹੈ। ਸੁੱਖੀ, ਤੂੰ ਤਾਂ ਪਹਿਲਾਂ ਹੀ ਬੈਠਾ ਤਿਆਰ ਹੋਇਆ ਓਏ।
ਬਾਈ ਮੈਂ ਘਰੋਂ ਤਿਆਰ ਹੋ ਕੇ ਆਇਆ।
ਲੈ, ਘਰੋਂ ਤਿਆਰ ਹੋ ਕੇ ਆਇਆ?
ਹੋਰ।
ਤੂੰ ਤਾਂ ਬੜਾ ਯਾਰ ਪਤੰਦਰਾ ਤੇਜ਼ ਨਿਕਲਿਆ।
ਤੇ ਬਾਈ ਮੈਨੂੰ ਤਾਂ ਅੱਬੜ ਜੁਬੜੀ ਲੱਗੀ ਪਈ ਆ।
ਕਾਹਦੀ ਉੱਬਲ ਚੁਬਲੀ ਲੱਗ ਰਹੀ? ਹੁਣ ਮੈਂ ਦੁੱਧ ਪਾਇਆ ਵਾ ਮਾੜਾ ਜਿਹਾ।
ਮੈਨੂੰ ਹੀ ਲੈ ਕੇ ਜਾਂਦਾ।
ਓਏ ਆ ਜਾ, ਤੇਰੇ ਵਾਸਤੇ ਆਇਆ, ਆ ਜਾ, ਭੱਜਿਆ ਫਿਰ ਆ ਜਾ।
ਅੱਛਾ ਅੱਛਾ, ਮੈਂ ਤਾਂ ਕਦੋਂ ਡਿੱਕੀ ਜਾਂਦਾ ਸੀ ਬਾਈ ਤੈਨੂੰ।
ਉਹ ਮੂੰਹ ਲਮਕਾਇਆ ਤੋਰੀ ਵਾਂਗੂ। ਅੱਛਾ ਆ ਜਾ, ਆ ਜਾ ਫਿਰ।
ਬਾਈ ਮੈਨੂੰ ਤਾਂ ਬੈਠੇ ਨੂੰ ਘੰਟਾ ਹੋ ਗਿਆ ਇੱਥੇ।
ਤੂੰ ਤਾਂ ਪਤੰਦਰਾ, ਤੂੰ ਤਾਂ ਪਤੰਦਰਾ ਬੜਾ ਖਰਾਬ ਆ ਯਾਰ, ਹਨਾ?
ਮੈਂ ਤਾਂ ਬੜੇ ਜ਼ਿਆਦਾ ਤਿਆਰ ਹੋ ਰਿਹਾ ਬਾਈ।
ਅੱਜ ਤਾਂ ਪੂਰਾ ਫਿਰ ਐਂ ਚਿੱਟੇ ਪਾਈ ਫਿਰਦਾ ਅੱਜ ਹੈਂ। ਬੜਾ ਏ।
ਉਹਨਾਂ ਦੇ ਘਰੇ ਲੈ ਕੇ ਚੱਲੀ।
ਕੋਈ ਉਹਨਾਂ ਦੇ ਲੈ ਕੇ ਚੱਲੂ, ਪਹਿਲਾਂ ਚਾਰ ਘਰਾਂ ਦੁੱਧ ਪਵਾ ਤਾਂ ਲਈਏ।
ਅੱਛਾ ਚੱਲ ਫਿਰ।
ਆਹੋ ਚੰਗਾ।
ਉਹ ਸੁੱਖੀ, ਮੇਰੀ ਗੱਲ ਸੁਣ, ਧਿਆਨ ਰੱਖੀਂ ਅੱਜ ਫਿਰ ਮਾੜਾ ਜਿਹਾ, ਠੀਕ ਹੈ ਨਾ? ਹਾਂ, ਫਿਰ ਮੈਨੂੰ ਵਾਰੀ ਵਾਰੀ ਕਹਿ ਦੇਣਾ ਵੀ ਐ ਨਹੀਂ ਐ। ਚੱਲ ਆਪਾਂ ਘਰਾਂ ਤੋਂ ਪਵਾ ਲਈਏ ਦੁੱਧ ਮਾੜਾ ਜਿਹਾ।
ਠੀਕ ਹੈ, ਪਵਾ ਲਓ।
ਦੁੱਧ ਪਾਇਆ ਮਾਮਾ।
ਕਿੰਨਾ ਹੈ ਜੀ ਇਹ?
ਇਹ 3 ਕਿਲੋ ਹੈਗਾ।
3 ਕਿਲੋ ਹੈ ਜੀ?
ਹਾਂ।
ਫਿਰ ਐਂ ਕਰੋ ਜੀ, ਸਾਡੇ ਕੋਲ ਨਾ ਅੱਜ ਉਹ ਹੈ, ਮਰ ਕੀ ਲਾ ਲਓ, ਕਿਟਲੀਆਂ ਘੱਟ ਨੇ, ਇਹ ਨਾਲ ਹੀ ਲੈ ਜਾਂਦੇ, ਫਿਰ ਤੁਹਾਨੂੰ ਸ਼ਾਮ ਨੂੰ ਜਾਂ ਸਵੇਰੇ ਫੜਾ ਦੂੰਗਾ।
ਹਾਂ, ਕੋਈ ਨਹੀਂ, ਮਿਣ ਕੇ ਦੱਸ ਦਿਓ।
ਹਾਂ, ਠੀਕ ਹੈ ਜੀ। ਹਾਂ, ਕੋਈ ਗੱਲ ਨਹੀਂ। ਹੋਰ ਟੰਗ ਲਈ ਸੁੱਖੀ ਸਮਾਰ ਕੇ?
ਹਾਂ, ਟੰਗ ਲਈ ਬਾਈ, ਟੰਗ ਲਈ।
ਠੀਕ ਹੈ ਬਾਈ, ਚੱਲ ਫਿਰ। ਦੁੱਧ ਦਾ ਖਿਆਲ ਰੱਖੀਂ ਪੂਰਾ, ਕਿਤੇ ਇਕੱਲਾ ਦਿਮਾਗ ਉਧਰ ਹੀ ਰੱਖੀਂ, ਠੀਕ ਹੈ ਨਾ? ਹਾਂ, ਉਹ ਚੱਲਾਂਗੇ, ਬੜੀ ਕਾਹਲੀ ਹੋ ਰਹੀ ਹੈ ਤੈਨੂੰ, ਚੱਲਾਂਗੇ, ਚੱਲਾਂਗੇ। ਮੇਰੀ ਗੱਲ ਸੁਣ ਸੁੱਖੀ, ਆਪਾਂ ਨਾ, ਮੈਂ ਤੈਨੂੰ ਦੱਸਦਾ ਗਾ, ਆਪਾਂ ਜਿਹੜਾ ਘਰ ਦੁੱਧ ਲੈਣ ਜਾਂਦੇ ਆ, ਆ Kirna Massi ਨੂੰ ਵਿੱਚ ਵਿਚੋਲਣ ਪਾਵਾਂਗੇ ਆਪਾਂ। ਆ ਸਸਰੀ ਸੁਸਰੀ ਕਰਨਾ ਚੰਗੀ ਤਰ੍ਹਾਂ ਬੁਲਾ ਦਿਆ ਕਰ ਮਾੜਾ ਜਿਹਾ, ਚੰਗਾ? ਦੁੱਧ ਪਵਾ ਲਓ ਜੀ। ਮਾਸੀ ਕਿਹੜੇ ਪਾਸੇ ਵਗ ਗਈ ਤੇ ਮਾਸੀ?
ਆ ਗਿਆ ਭਾਈ?
ਹਾਂ, ਆ ਗਿਆ ਜੀ, ਆ ਜਾਓ, ਆ ਜਾਓ, ਆ ਜਾਓ।
ਆ ਗਏ, ਆ ਗਏ।
ਲੈ ਆ ਫੜਾ ਕਿਟਲੀ, ਸਟੀਲ ਵਾਲੀ ਆ ਫੜਾ। ਹਾਂ, ਇੰਨਾ ਵੀ ਸੀਗੇ। ਆ ਲਓ ਜੀ।
ਲਿਆ ਭਾਈ। ਲਓ। ਆ ਮੁੰਡਾ ਨਵਾਂ ਰੱਖ ਲਿਆ ਦੋਧੀ?
ਇਹ ਹਾਂ, ਨਵਾਂ ਰੱਖ ਲਿਆ ਜੀ ਇਹ ਬਸ।
ਅੱਛਾ।
ਹਾਂ, ਇਹ ਨਾ ਬਸ ਹੁਣ ਇਹ ਤੋਂ ਥੋੜਾ ਕੰਮ ਜਿਹਾ ਇਹਦਾ ਵੀ ਕਰਕੇ ਦੇਣਾ ਇੱਕ ਕੰਮ ਜਿਹਾ, ਨਾਲੇ ਤੋਂ ਮੈਂ ਕਿਹਾ ਚੱਲ ਕੰਮ ਲੈ ਲਈਏ।
ਕੰਮ ਕਰਕੇ ਦੇਣਾ? ਕੀ ਕੰਮ ਕਰਕੇ ਦੇਣਾ?
ਕੰਮ ਤਾਂ ਮੈਂ ਕਹਿੰਦਾ ਸੀਗਾ, ਜਿਹੜੇ ਉਹ ਪੰਮੀ ਮਾਸੀ ਨਹੀਂ ਹੈਗੀ ਉਧਰ?
ਹਾਂ।
ਆਂਟੀ ਕੇ ਉਹ, ਥਾਣੇਦਾਰ ਦੇ ਘਰ ਵਾਲੀ ਆਂਟੀ।
ਹਾਂ। ਆਹੋ।
ਉਹਦੀ ਨਾ ਜਿਹੜੀ ਭਤੀਜੀ ਐ, ਉਹਦੇ ਰਿਸ਼ਤੇ ਦੀ ਗੱਲ ਚਲਾ ਰੱਖੀ ਐ ਮੈਂ ਇਹਦੇ ਵਾਸਤੇ।
ਅੱਛਾ, ਕੋਈ ਨਾ, ਅੱਧੀ ਭਤੀਜੀ ਮੇਰੀ ਵੀ ਆ। ਉਹ ਦਰਾਣੀ ਜਠਾਣੀ ਹੋਈਆਂ ਸੀ।
ਬਸ, ਬਸ, ਬਸ। ਬਸ ਫਿਰ ਤਾਂ ਬਣ ਗਈ ਗੱਲ। ਮੇਰੀ ਗੱਲ ਸੁਣੋ।
ਹਾਂ।
ਤੁਹਾਡੇ ਤੋਂ ਨਾ ਜੇ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਹੈਲਪ ਕਰਿਓ ਸਾਡੀ। ਇਹਨੂੰ ਰਿਸ਼ਤਾ ਕਰਾ ਕੇ ਆ ਰਹੇ ਨੇ, 15-20 ਕਿੱਲੇ ਜ਼ਮੀਨ ਦੇ ਆਉਂਦੇ ਨੇ ਇਹਨੂੰ।
ਜਾਣੀ ਕਿ ਅੱਧੀ ਵਿਚੋਲਣ ਬਣਾ।
ਹਾਂ, ਹਾਂ, ਅੱਧੀ ਕੀ, ਸਾਰੀ ਉਹ ਬਣ ਜਾ ਭਾਵੇਂ।
ਵਿਚੋਲਗੀ?
ਹਾਂ, ਉਹ ਪੱਕੀ। ਕਿਉਂ ਸੁੱਖੀ?
ਹਾਂ, ਪੱਕੀ।
ਦੇਖ, ਮੇਰੀ ਗੱਲ ਸੁਣ ਲੈ, ਉਹਨਾਂ ਨੇ ਐ ਉਂਗਲ ਜਿਹੀ ਕਰਤੀ ਤੇ ਮੈਂ ਐ ਕੜਾ ਕਰਕੇ ਇਹੋ ਜਿਹਾ ਮੈਨੂੰ, ਆਹ ਤਾਂ ਸਟੀਲ ਦਾ, ਉਹ ਸੌਰੀ, ਇਹ ਤਾਂ ਉਹ ਚਾਂਦੀ ਦਾ, ਤੇ ਉਹ ਪਾਉਣਾ।
ਸੋਨੇ ਦਾ ਪਾਵਾਂਗੇ ਜਮਾਂ।
ਪੱਕਾ?
ਪੱਕਾ।
ਦੇਖੀਂ ਕਿਤੇ।
ਮਹਾਂ ਜਮੀ।
ਦੋ ਪਾਉਣੇ ਪੈਣਗੇ, ਇੱਧਰ ਛਾਂਪ ਪਾਉਣੀ ਪਊ, ਇੱਧਰ ਕੜਾ ਪਾਉਣਾ ਪਊਗਾ।
ਲੈ ਦਾਦੇ ਮੰਗਾਉਣਾ, ਗੱਲਾਂ ਦੇਖ ਲੈ ਕੀ ਕਰਦਾ ਹੈ। ਆਖੇ ਇੱਧਰ ਛਾਂਪ ਪਾਉਣੀ ਪਊਗੀ। ਕਿਉਂ ਫਿਰ ਮੇਰੇ ਕੀ ਚੂੜੀ ਨਹੀਂ ਪੈਂਦੀ ਵੇ?
ਉਹ ਮੇਰੀ ਗੱਲ ਤਾਂ ਸੁਣ ਲੈ, ਮੈਂ ਹੁਣ ਬੰਦੇ ਨੂੰ ਕਿੰਨੇ ਦਿਨਾਂ ਦਾ ਮਿਹਨਤ ਕਰ ਰਿਹਾ, ਮਸਾਂ ਮੈਂ ਉਹ ਕਰਿਆ ਹੈਗਾ। ਕੋਈ ਗੱਲ ਨਹੀਂ ਮਾਸੀ, ਟੈਨਸ਼ਨ ਨਾ ਲਿਆ ਕਰ। ਆ ਦੁੱਧ ਦਾ ਤੈਨੂੰ ਵਾਧੂ ਪਾ ਦਾਂਗੇ ਆਪਾਂ।
ਗੱਲ ਸੁਣ ਲੈ ਵੀਰ।
ਹਾਂ।
ਜੇ ਮਾੜੀ ਜਿਹੀ ਢੁੰਜਰ ਲਾਤੀ ਨਾ, ਪਵਾ ਲਈਂ ਕੜਾ, ਕੀਹਤੋਂ ਪਵਾਏਗਾ?
ਉਹ ਬਾਬਾ ਗੁਰੂ, ਮੇਰੀ ਗੱਲ ਸੁਣ ਲੈ, ਕੰਮ ਸਿਰੇ ਚੜ੍ਹ ਜਾਣ ਦੇ, ਪਹਿਲਾਂ ਢੁੰਜਰੀ ਲਾ ਦੇ ਜਾ ਕੇ ਤੂੰ ਪਹਿਲਾਂ।
ਆ ਨਾਪ ਯਾਦ ਰੱਖੀਂ, 2.5 ਇੰਚੀ ਆਉਂਦਾ ਮੇਰੇ।
ਹਾਂ, ਚੱਲ ਠੀਕ ਆ ਮਾਸੀ, ਜ਼ੋਰ ਲਾ ਦੀਂ ਪੂਰਾ ਜੇ ਉਹ ਹੋਇਆ, ਚੰਗਾ?
ਤੂੰ ਬੇਪਰਵਾਹ ਹੈ।
ਹਾਂ।
ਲੈ, ਸਾਖ ਦੀ ਕੀ ਗੱਲ ਹੈ, ਇੱਕ ਕੀ ਚਾਰ ਸਾਖ ਲੈ ਜੀਂ ਭਾਵੇਂ ਹੋਰ ਆ।
ਠੀਕ ਆ ਬਸ।
ਵੇ ਗੱਲ ਸੁਣ।
ਇਹਦਾ ਕਰਾ, ਇਹ ਮੁੰਡਾ ਵਿਚਾਰਾ ਨਾ ਬਹੁਤ ਨਰਮ ਹੈ ਵਿਚਾਰਾ, ਜਮੀ ਨਹੀਂ ਬੋਲਦਾ, ਦੇਖੋ ਘੁੱਗੂ ਵਰਗਾ ਹੀ ਹੈ।
ਵੇ ਹਰਾਮੀਆ, ਨਾਲੇ ਨਾਲ ਲਈ ਫਿਰਦਾ ਹੈ, ਨਾਲੇ ਚਿਹਲਡਾਂ ਕਰਦਾ ਹੈ।
ਮੇਰੀ ਗੱਲ ਤਾਂ ਹੁਣ, ਉਹ ਮਾਸੀ ਆਏ ਆ, ਫਿਰ ਇਹ ਵਿਚਾਰਾ ਹੈ ਤਾਂ ਨਰਮ ਹੈ, ਸੁੱਖੀ ਤਾਂ ਬੰਦਾ ਤਾਂ ਵਧੀਆ ਨਾ ਸੁੱਖੀ ਤੂੰ।
ਹਾਂ।
ਲੈ ਦੇਖ ਲੈ, ਉਹ ਤਾਂ ਗਵਾਹੀ ਪਵਾਉਂਦਾ ਵੀ ਤੂੰ ਕਹਿ ਦੇ ਮੈਂ ਨਰਮ ਆ। ਵੇ ਕੋਈ ਨਾ, ਮੈਂ ਪੂਰਾ ਧਿਆਨ ਰੱਖੂੰ, ਪਰ ਭਾਈ ਵਿਚੋਲਗੀ ਤਾਂ ਬਰਾਬਰ ਦੀ ਹੋਊ।
ਹਾਂ। ਮਹਾ ਦੇ ਦਾਂ ਮਾਸੀ, ਟੈਨਸ਼ਨ ਹੀ ਨਾ ਜਮਾ, ਪੱਕੀ ਗੱਲ ਆ।
ਹਾਂ
ਨਾਲੇ ਤੈਨੂੰ ਦੁੱਧ ਫ੍ਰੀ ਇੱਕ ਹਫਤਾ, ਇੱਕ ਹਫਤਾ ਦੁੱਧ ਫ੍ਰੀ ਪਾ ਕੇ
ਵੇ ਰਹਿਣ ਦਿਆ ਕਰ, 65 ਰੁਪਈਆ ਤੋਂ ਤਾਂ ਤੂੰ 1 ਰੁਪਈਆ ਨਹੀਂ ਘਟਾਉਂਦਾ ਹੈਗਾ।
60 ਪਾ ਦਾਂਗੇ, 50 ਪਾ ਦਾਂਗੇ ਮਾਸੀ, ਗੱਲ ਕਿਹੜੀ ਕਰਦੀ ਹੈ? ਇੱਕ ਹਫਤਾ ਫ੍ਰੀ ਪਾ ਦਾਂਗੇ। ਹੋਰ ਬੋਲਾ, ਜਦੋਂ ਦਾ ਵਿਚੋਲਗਿਰੀ ਆਓ ਕਰਤਾ ਨਾ, ਕੰਮ ਸਿਰੇ ਚੜਤਾ, ਇੱਕ ਹਫਤਾ ਫ੍ਰੀ ਤੇਰੇ ਬਾਅਦ, ਠੀਕ ਹੈ?
ਦੇਖ ਕੋਈ ਨਾ ਕੋਈ ਨਾ ਕੋਈ ਨਾ, ਚੜ ਜੂ ਸਿਰੇ। ਜੇ ਗੱਲ ਸੁਣ ਮੇਰੀ, ਇਹਨੂੰ ਬੰਦ ਕਰ ਲੈ ਹੁਰ ਹੁਰ ਨੂੰ।
ਬਸ ਠੀਕ ਹੈ। ਓਹੋ,
ਜਦੋਂ ਮੇਰੇ ਕੋਲੇ ਗੱਲ ਚੱਲੂਗੀ ਤਾਂ ਚਲਾਤੀ ਗੱਲ ਉਧਰ।
ਹਾਂ, ਉਧਰ ਚਲਾਈ ਆ ਮਾੜੀ ਜਿਹੀ ਮੈਂ ਗੱਲ।
ਅੱਛਾ
ਇਹਨੂੰ ਮੈਂ ਅੱਜ ਦਿਖਾਉਣ ਵਾਸਤੇ ਲਿਆਇਆ, ਮੈਂ ਕਿਹਾ ਚੱਲ ਚੋਰੀਆਂ ਛਪੂਰੀਆਂ ਦਿਖਾ ਦਾਂ ਮਾੜਾ ਜਿਹਾ, ਮੈਂ ਇਹਦੀ ਨਿਗਾਹ ਥਾਣੀ ਚੜਾ ਦਾਂ।
ਕੋਈ ਨਾ, ਮੇਰੀ ਗੱਲ ਸੁਣ ਲੈ, ਜਦੋਂ ਵੀ ਗੱਲ ਚੱਲੀ ਮੈਂ ਅਸਲ ਤਾਂ ਆਪ ਚਲਾ ਲੂੰਗੀ ਜਾ ਕੇ।
ਹਾਂ
ਜੇ ਉਹਨੇ ਮੇਰੇ ਕੋਲ ਛੇੜੀ ਗੱਲ ਤਾਂ ਮੈਂ ਤਾਂ ਕੋਕੇ ਲਾ ਦੂੰ ਕੋਕੇ।
ਹਾਂ ਹਾਂ, ਬਸ ਠੀਕ ਹੈ ਮਾਸੀ, ਠੀਕ।
ਹਾਂ, ਟੈਨਸ਼ਨ ਫਰੀ ਰਹਿ ਭਾਈ।
ਚੰਗਾ ਫਿਰ ਮਾਸੀ, ਚੰਗਾ ਮਾਸੀ, ਚੰਗਾ, ਧੰਨਵਾਦ ਤੇਰਾ। ਚੰਗਾ।
ਚੰਗਾ, ਇਹਨੂੰ ਮਾੜਾ ਮੋਟਾ ਬੋਲਣ ਵੀ ਲਾ ਲਾ, ਇਹ ਤਾਂ ਚੁੱਪ ਹੀ ਬੈਠਾ, ਨਹੀਂ ਤਾਂ ਕਹੇ ਜਰਕਦ ਨੇ ਵੀ ਰਿਸ਼ਤਾ
ਉਹ ਇਹਦਾ ਰਿਸ਼ਤਾ ਇਹਦਾ ਕਰਾਉਣਾ ਹੈ, ਮੈਂ ਸਮਝਾ ਕੇ ਲਿਆ ਥੋੜਾ ਵੀ ਘੱਟ ਹੀ ਬੋਲੀ, ਇਹਦਾ ਬੜਾ ਬੋਲਦਾ ਇਹਦਾ, ਮੈਂ ਮੂੰਹ ਤੇ ਚੇਪੀ ਲਾ ਕੇ ਲਿਆਇਆ ਇਹਦੇ।
ਬਾਹਲਾ ਵਹਿਮਤੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JP Zaildar. ਆਪਣੇ ਦੁੱਧ ਵਾਲੇ ਭਾਈ ਦੇ ਕਈ ਪਾਰਟ ਆ ਚੁੱਕੇ ਨੇ ਜੀ, ਆਪਾਂ ਹੋਰ ਵੀ ਬਣਾਵਾਂਗੇ ਜੇ ਤੁਸੀਂ ਵੱਧ ਤੋਂ ਵੱਧ ਆਪਾਂ ਨੂੰ ਪਿਆਰ ਦਿਓਗੇ। ਇਹ ਆਪਣੀ ਸਾਰੀ ਟੀਮ ਹੈ ਜੀ। ਓਕੇ ਜੀ, ਓਕੇ, thank you ਜੀ।